ਸਤਿ ਸ਼੍ਰੀ ਅਕਾਲ ਜੀ। ਰਾਤ ਦੇ ਲਗਭਗ ਗਿਆਰਾਂ ਵੱਜ ਚੁੱਕੇ ਸੀ। ਸਿਮਰਨ ਅਜੇ ਕੰਮ ਕਰਕੇ ਸੁੱਤੀ ਹੀ ਸੀ। ਸੌਣ ਤੋਂ ਪਹਿਲਾਂ ਸਿਮਰਨ ਨੇ ਕਈ ਵਾਰ ਆਪਣੇ ਪਾਪਾ ਨੂੰ ਫੋਨ ਕੀਤਾ, ਪਰ ਹਰ ਵਾਰ ਫੋਨ ਨੈਟਵਰਕ ਤੋਂ ਬਾਹਰ ਆਇਆ। ਪਰ ਹਜੇ ਉਹਨੂੰ ਲੰਮੇ ਪਏ ਹੋਏ ਦਸ ਮਿੰਟ ਹੀ ਹੋਏ ਸੀ ਕਿ ਸਿਮਰਨ ਦੇ ਫੋਨ ਦੀ ਘੰਟੀ ਵੱਜੀ। ਸਿਮਰਨ ਨੇ ਫੋਨ ਚੁੱਕ ਕੇ ਹਜੇ ਹੈਲੋ ਬੋਲਣਾ ਹੀ ਸੀ, ਉਧਰੋਂ ਕੰਬਦੀ ਹੋਈ ਆਵਾਜ਼ ਆਈ, ਹੈਲੋ ਪੁੱਤ, ਮੈਨੂੰ ਬਚਾ ਲਾ, ਮੈਨੂੰ ਬਚਾ ਲਾ, ਨਹੀਂ ਤਾਂ ਮੈਂ ਮਰ ਜੂੰਗਾ। ਪਿਓ ਦੀ ਆਵਾਜ਼ ਸੁਣ ਕੇ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਘਬਰਾਉਂਦੀ ਹੋਈ ਬੋਲੀ, ਪਾਪਾ ਕੀ ਹੋਇਆ ਤੁਹਾਨੂੰ? ਹੈਲੋ ਪਾਪਾ, ਪਾਪਾ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ? ਪਰ ਸ਼ਾਇਦ ਉਸ ਵਕਤ ਫੋਨ ਕੱਟ ਚੁੱਕਿਆ ਸੀ। ਸਿਮਰਨ ਹੜਬੜਾਉਂਦੀ ਹੋਈ ਨੇ ਮਨਿੰਦਰ ਨੂੰ ਬੁਲਾਇਆ ਤੇ ਰੋਂਦੀ ਰੋਂਦੀ ਨੇ ਸਾਰੀ ਗੱਲ ਦੱਸੀ। ਮਨਿੰਦਰ ਨੇ ਤੁਰੰਤ ਗੱਡੀ ਕੱਢੀ ਤੇ ਜਲਦੀ ਨਾਲ ਸਿਮਰਨ ਨੂੰ ਲੈ ਕੇ ਉਸਦੇ ਘਰ ਪਹੁੰਚ ਗਿਆ। ਜਦੋਂ ਉੱਥੇ ਪਹੁੰਚੇ ਤਾਂ ਘਰ ਦੇ ਗੇਟ ਤੇ ਤਾਲਾ ਲੱਗਿਆ ਹੋਇਆ ਸੀ। ਇਹ ਵੇਖ ਕੇ ਸਿਮਰਨ ਦੀ ਘਬਰਾਹਟ ਹੋਰ ਤੇਜ਼ ਹੋ ਗਈ ਤੇ ਇੰਨੀ ਰਾਤ ਨੂੰ ਕਿਸੇ ਨੂੰ ਪੁੱਛ ਵੀ ਨਹੀਂ ਸਕਦੀ ਸੀ। ਤਾਂ ਸਿਮਰਨ ਨੇ ਦਰਵਾਜ਼ੇ ਦਾ ਤਾਲਾ ਤੋੜਿਆ ਤੇ ਕਿਸੇ ਤਰ੍ਹਾਂ ਘਰ ਦੇ ਅੰਦਰ ਚਲੀ ਗਈ। ਸਿਮਰਨ ਜਿਵੇਂ ਹੀ ਘਬਰਾਉਂਦੀ ਹੋਈ ਪਿਤਾ ਦੇ ਕਮਰੇ ਵਿੱਚ ਪਹੁੰਚੀ, ਪਿਤਾ ਨੂੰ ਦੇਖ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਪਾਪਾ ਦੇ ਗਲ ਨੂੰ ਲਿਪਟ ਕੇ ਉੱਚੀ ਉੱਚੀ ਰੋਣ ਲੱਗੀ। ਆਪਣੇ ਪਿਤਾ ਦੀ ਇਹ ਹਾਲਤ ਵੇਖ ਕੇ ਉਸਦੇ ਹੰਝੂ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ ਸੀ। ਇੱਧਰ ਜਦੋਂ ਸਵੇਰ ਹੋਈ ਤਾਂ ਮੁੰਡਾ ਤੇ ਨੂੰਹ ਘਰ ਵਾਪਸ ਖੁਸ਼ੀ ਨਾਲ ਨੱਚਦੇ ਹੋਏ ਆਏ, ਪਰ ਘਰ ਦਾ ਤਾਲਾ ਖੁੱਲ੍ਹਾ ਵੇਖ ਕੇ ਸਾਰੇ ਹੈਰਾਨ ਰਹਿ ਗਏ। ਜਿਵੇਂ ਹੀ ਪਿਤਾ ਦੇ ਕਮਰੇ ਵਿੱਚ ਪਹੁੰਚੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਡਰ ਦੇ ਮਾਰੇ ਸਾਰੇ ਥਰ-ਥਰ ਕੰਬਣ ਲੱਗੇ। ਸਾਹਮਣੇ ਦਾ ਦ੍ਰਿਸ਼ ਹੀ ਕੁਝ ਇਹੋ ਜਿਹਾ ਸੀ ਕਿ ਕੋਈ ਵੀ ਉਹਨਾਂ ਦੀ ਜਗ੍ਹਾ ਹੁੰਦਾ ਤਾਂ ਡਰ ਕੇ ਇੱਥੋਂ ਚਲਾ ਜਾਂਦਾ। ਵੱਡਾ ਮੁੰਡਾ ਤੇ ਇੰਨਾ ਡਰ ਗਿਆ ਕਿ ਉਹ ਕਮਰੇ ਵਿੱਚੋਂ ਭੱਜ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਉਸਨੇ ਦਰਵਾਜ਼ਾ ਬੰਦ ਕਰ ਲਿਆ ਤੇ ਉਸ ਦਿਨ ਨੂੰ ਕੋਸਣ ਲੱਗਾ ਜਦੋਂ ਮੰਮੀ ਤੇ ਪਾਪਾ ਉਸਦੇ ਘਰ ਆਏ ਸੀ ਤੇ ਉਸਨੇ ਉਹਨਾਂ ਦੇ ਨਾਲ, ਸੁਣੋ ਜੀ, ਇਸ ਵਾਰ ਮੰਮੀ ਤੇ ਪਾਪਾ ਆਏ ਠੀਕ ਆ, ਪਰ ਅਗਲੇ ਸਾਲ ਪਾਪਾ ਰਿਟਾਇਰ ਹੋ ਜਾਣਗੇ, ਫਿਰ ਇਹ ਨਾ ਕਹਿਣਾ ਕਿ ਉਹ ਸਾਡੇ ਨਾਲ ਆ ਕੇ ਰਹਿਣਗੇ। ਮੈਂ ਆਪਣੇ ਬੱਚੇ ਅਤੇ ਤੁਹਾਨੂੰ ਸੰਭਾਲ ਰਹੀ ਹਾਂ, ਇੰਨਾ ਹੀ ਬਹੁਤ ਆ। ਹੁਣ ਤੁਹਾਡੀ ਮਾਂ ਨੂੰ ਜਿੰਨਾ ਕਹਿੰਦੀ ਹਾਂ ਓਨਾ ਹੀ ਕਰਦੀ ਆ, ਉਹ ਆਪਣੇ ਆਪ ਤਾਂ ਇੱਕ ਵੀ ਕੰਮ ਨਹੀਂ ਕਰਦੀ। ਕੱਲ ਬਸ ਮੈਂ ਇੰਨਾ ਹੀ ਕਿਹਾ ਸੀ ਕਿ ਮੰਮੀ ਮੈਂ ਰਸੋਈ ਵਿੱਚ ਕੰਮ ਕਰ ਰਹੀ ਹਾਂ, ਝਾੜੂ ਤੁਸੀਂ ਲਾ ਦਿਓ, ਤਾਂ ਬਸ ਝਾੜੂ ਹੀ ਲਾ ਕੇ ਬਹਿ ਗਏ। ਇਹ ਨਹੀਂ ਕਿ ਝਾੜੂ ਤੋਂ ਬਿਨਾਂ ਬਾਅਦ ਪੋਚਾ ਵੀ ਲਾ ਦਿਆਂ। ਅਤੇ ਕੁਝ ਕਹਿ ਦਿੰਦੀ ਹਾਂ ਤਾਂ ਪਾਪਾ ਉਸ ਦੀ ਤਰਫਦਾਰੀ ਵਿੱਚ ਖੜੇ ਹੋ ਜਾਂਦੇ ਨੇ ਤੇ ਮੈਨੂੰ ਬਹੁਤ ਬੋਲਦੇ ਨੇ। ਇਸ ਉਮਰ ਵਿੱਚ ਆਪਣੀ ਸੱਸ ਤੋਂ ਕੰਮ ਕਰਵਾਏਂਗੀ, ਇਹ ਉਹ ਇਸ ਉਮਰ ਵਿੱਚ ਚਾਰ ਰੋਟੀਆਂ ਖਾ ਸਕਦੀ ਹੈ ਤਾਂ ਕੋਈ ਕੰਮ ਨਹੀਂ ਕਰ ਸਕਦੀ? ਰਣਦੀਪ ਆਪਣੇ ਘਰ ਵਾਲੇ ਗੁਰਪ੍ਰੀਤ ਨੂੰ ਕਹਿਣ ਲੱਗੀ। ਗੁਰਪ੍ਰੀਤ ਬੋਲਿਆ, ਜਰਾ ਹੌਲੀ ਬੋਲ, ਤੂੰ ਜਾਣਦੀ ਆ ਕਿ ਪਾਪਾ ਰਿਟਾਇਰ ਹੋਣ ਵਾਲੇ ਨੇ, ਫਿਰ ਕਿਉਂ ਤੰਗ ਹੋ ਰਹੀ ਆ? ਬਜ਼ੁਰਗ ਅਕਸਰ ਹੀ ਗੁੱਸੇ ਵਿੱਚ ਆਪਣਾ ਫੈਸਲਾ ਬਦਲ ਲੈਂਦੇ ਨੇ। ਮੰਮੀ ਸਿੱਧੀ ਐ, ਉਸ ਨੂੰ ਵਰਗਲਾ ਕੇ ਘਰ ਦਾ ਕੰਮ ਕਰਵਾਇਆ ਕਰ, ਪਰ ਪਾਪਾ ਨੇ ਘਰ ਬਣਾਉਣ ਦਾ ਸੋਚਿਆ ਆ, ਚੰਗਾ ਹੈ ਘਰ ਬਣ ਜਾਊਗਾ ਤਾਂ ਆਪਣੇ ਹੀ ਘਰ ਕੰਮ ਆਊਗਾ, ਫਿਰ ਘਰ ਛੱਡ ਕੇ ਇੱਥੇ ਨਹੀਂ ਆਉਣਗੇ। ਬਸ ਥੋੜੇ ਦਿਨਾਂ ਦੀ ਹੀ ਗੱਲ ਆ, ਬਰਦਾਸ਼ਤ ਕਰ ਲੈ, ਫਿਰ ਤਾਂ ਤੂੰ ਹੀ ਇਸ ਘਰ ਦੀ ਮਹਾਰਾਣੀ ਬਣ ਕੇ ਰਹੇਂਗੀ। ਆਖਿਰ ਤੂੰ ਵੱਡੀ ਨੂੰਹ ਆ। ਰਣਦੀਪ ਬੋਲੀ, ਮੈਨੂੰ ਮਹਾਰਾਣੀਆਂ ਦੇ ਸੁਪਨੇ ਨਾ ਦਿਖਾਇਆ ਕਰੋ। ਮੇਰੇ ਮੰਮੀ ਪਾਪਾ ਨੇ ਵੀ ਬਹੁਤ ਕੁਝ ਕਿਹਾ ਸੀ, ਪਰ ਮੈਂ ਨਹੀਂ ਲੈ ਕੇ ਆਈ। ਪਰ ਦੇਖ ਲੈ, ਤੇਰੀ ਮਾਂ ਨੇ ਗਹਿਣੇ ਤੇ ਆਪਣੀ ਕੁੜੀ ਨੂੰ ਦੇ ਦਿੱਤੇ ਤੇ ਸੇਵਾ ਮੇਰੇ ਤੋਂ ਕਰਾਉਂਦੀ ਆ। ਜੇ ਘਰ ਦਾ ਕੰਮ ਨਹੀਂ ਕਰੂਗੀ ਤਾਂ ਕੱਲ ਨੂੰ ਹੀ ਟਿਕਟ ਕਰਵਾ ਦਿਓ, ਨਹੀਂ ਤਾਂ ਮੈਂ ਆਪਣੇ ਪੇਕੇ ਚਲੀ ਜਾਣਾ ਆ। ਰਣਦੀਪ ਗੁੱਸੇ ਵਿੱਚ ਬੋਲਦੀ ਹੋਈ ਚਲੀ ਗਈ। ਸ਼ਾਮ ਨੂੰ ਰਣਦੀਪ ਆਪਣੀ ਸੱਸ ਨੂੰ ਬੋਲੀ, ਮੰਮੀ ਸੁੱਤੀ ਹੀ ਨਾ ਰਿਹਾ ਕਰ, ਘਰ ਦੇ ਕੰਮ ਵੀ ਕਰ ਲਿਆ ਕਰ। ਦੇਖ ਦੁਪਹਿਰ ਦੇ ਬਰਤਨ ਰਸੋਈ ਵਿੱਚ ਪਏ ਹੋਏ ਨੇ, ਉਹਨਾਂ ਨੂੰ ਧੋ ਦਿਓ, ਤਾਂ ਹੀ ਤਾਂ ਮੈਂ ਰਾਤ ਦੇ ਖਾਣੇ ਦੀ ਤਿਆਰੀ ਕਰਾਂਗੀ। ਰਣਦੀਪ ਦਾ ਸਹੁਰਾ ਬੋਲਿਆ, ਬੇਟਾ ਕੁਆਟਰ ਵਿੱਚ ਤਾਂ ਤੇਰੀ ਸੱਸ ਨੂੰ ਦੋ ਪਲੇਟਾਂ ਤੇ ਦੋ ਕੌਲੀਆਂ ਹੀ ਧੋਣੀਆਂ ਪੈਂਦੀਆਂ ਸੀ ਤੇ ਉਸ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਸੀ, ਪਰ ਇੱਥੇ ਤਾਂ ਫਿਰ ਉਸਦੇ ਗੋਡਿਆਂ ਵਿੱਚ ਵੀ ਬਹੁਤ ਦਰਦ ਰਹਿੰਦਾ ਆ। ਜੇ ਤੂੰ ਕਹੇ ਤਾਂ ਮੈਂ ਭਾਂਡੇ ਸਾਫ਼ ਦਿਆ ਕਰ ਦਿਆ ਕਰਾਂ। ਰਣਦੀਪ ਬੋਲੀ, ਪਾਪਾ ਜੀ ਤੁਸੀਂ ਵੀ ਹੱਦ ਕਰਦੇ ਹੋ, ਮੈਂ ਵੀ ਤਾਂ ਪਹਿਲਾਂ ਗਿਣ ਕੇ ਚਾਰ ਜਣਿਆਂ ਦੀਆਂ ਰੋਟੀਆਂ ਬਣਾਉਂਦੀ ਸੀ, ਪਰ ਹੁਣ ਛੇ ਜੀਆਂ ਦੀ ਰੋਟੀ ਬਣਾ ਰਹੀ ਹਾਂ। ਪ੍ਰੋਬਲਮ ਤਾਂ ਮੈਨੂੰ ਵੀ ਆ, ਪਰ ਮੈਂ ਕਦੇ ਨਹੀਂ ਰੋਂਦੀ। ਤੇ ਜਦੋਂ ਸ਼ਾਮ ਨੂੰ ਮੰਮੀ ਜੀ ਤੁਹਾਡੇ ਨਾਲ ਸੈਰ ਕਰਨ ਜਾਂਦੇ ਆ ਤਾਂ ਉਹਨਾਂ ਦੇ ਗੋਡੇ ਪੀੜ ਨਹੀਂ ਕਰਦੇ? ਇਹ ਕਹੋ ਕਿ ਜੇ ਉਹ ਮੇਰੀ ਮਦਦ ਕਰਦੀ ਆ ਤਾਂ ਤੁਹਾਨੂੰ ਚੰਗਾ ਨਹੀਂ ਲੱਗਦਾ। ਹੁਣ ਬਰਤਨ ਉਹ ਧੋਏ ਜਾਂ ਤੁਸੀਂ, ਜਿਸ ਨੇ ਵੀ ਧੋਣੇ ਆ ਧੋ ਦੋ, ਮੈਂ ਚੱਲੀ ਆ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਰਣਦੀਪ ਦੀ ਸੱਸ ਬੋਲੀ ਕਿ ਤੁਸੀਂ ਵੀ ਨੂੰਹ ਦੇ ਮੂੰਹ ਕਿਉਂ ਲੱਗਦੇ ਹੋ, ਸਹੀ ਤਾਂ ਕਹਿ ਰਹੀ ਆ। ਸਾਡੇ ਦੋਨਾਂ ਦੇ ਆਉਣ ਦਾ ਨਾਲ ਉਸ ਦਾ ਕੰਮ ਬਹੁਤ ਵੱਧ ਗਿਆ ਆ। ਜੇ ਖੜੇ ਖੜੇ ਭਾਂਡੇ ਧੋ ਲਵਾਂਗੇ ਤਾਂ ਕੀ ਦਿੱਕਤ ਆ? ਤੁਸੀਂ ਚਿੰਤਾ ਨਾ ਕਰੋ, ਬਸ ਕੁਝ ਦਿਨਾਂ ਦੀ ਗੱਲ ਆ, ਜਾਓ ਤੁਸੀਂ ਆਰਾਮ ਕਰੋ। ਇੰਨਾ ਕਹਿ ਕੇ ਬਲਵੀਰ ਕੌਰ ਭਾਂਡੇ ਧੋਣ ਲਈ ਚਲੀ ਗਈ। ਕਰੀਬ ਇੱਕ ਹਫ਼ਤੇ ਬਾਅਦ ਹਰਦੇਵ ਸਿੰਘ ਬਲਵੀਰ ਕੌਰ ਨੂੰ ਬੋਲਿਆ, ਚਲੋ ਆਪਾਂ ਛੋਟੇ ਮੁੰਡੇ ਦੇ ਕੋਲ ਕੁਝ ਦਿਨਾਂ ਲਈ ਚੱਲਦੇ ਹਾਂ। ਉਸਨੇ ਝੱਟ ਫੋਨ ਲਾਇਆ ਤੇ ਕੁਲਦੀਪ ਦੀ ਘਰਵਾਲੀ ਬੋਲੀ, ਪਾਪਾ ਜੀ ਮਾਫ ਕਰਨਾ, ਤੁਸੀਂ ਅਜੇ ਇੱਥੇ ਨਹੀਂ ਆ ਸਕਦੇ ਕਿਉਂਕਿ ਮੈਂ ਆਪਣੇ ਪੇਕੇ ਗਈ ਹੋਈ ਹਾਂ, ਅਤੇ ਜੇ ਤੁਸੀਂ ਆ ਜਾਓਗੇ ਤਾਂ ਕੁਲਦੀਪ ਇਕੱਲਾ ਕੀ ਕਰੇਗਾ, ਉਸ ਨੂੰ ਦਿੱਕਤ ਹੋ ਜਾਣੀ ਆ। ਚੰਗਾ ਹੈ ਤੁਸੀਂ ਵੀਰ ਜੀ ਤੇ ਦੀਦੀ ਕੋਲ ਹੀ ਰਹੋ, ਵੈਸੇ ਵੀ ਕੁਝ ਮਹੀਨਿਆਂ ਬਾਅਦ ਤੁਸੀਂ ਰਿਟਾਇਰ ਹੋ ਜਾਓਗੇ ਤਾਂ ਘਰ ਬਣ ਜਾਊਗਾ, ਤਾਂ ਅਸੀਂ ਤੁਹਾਨੂੰ ਉੱਥੇ ਮਿਲਣ ਆ ਜਾਇਆ ਕਰਾਂਗੇ। ਕਿਉਂ ਬੇਕਾਰ ਵਿੱਚ ਤੁਸੀਂ ਆਪਣਾ ਤੇ ਸਾਡਾ ਟਾਈਮ ਬਰਬਾਦ ਕਰ ਰਹੇ ਹੋ? ਇੰਨਾ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਹਰਦੇਵ ਸਿੰਘ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਸਾਰੇ ਮੇਰੇ ਰਿਟਾਇਰਮੈਂਟ ਦਾ ਇੰਤਜ਼ਾਰ ਕਰ ਰਹੇ ਨੇ, ਚਲੋ ਚੰਗਾ ਆ, ਵੇਖਦਾ ਆ ਮੇਰੇ ਰਿਟਾਇਰ ਹੋਣ ਤੋਂ ਬਾਅਦ ਇਹ ਸਾਰੇ ਮੇਰੇ ਲਈ ਕਿੰਨਾ ਟਾਈਮ ਕੱਢਦੇ ਆ। ਕੁਝ ਸਮੇਂ ਬਾਅਦ ਹਰਦੇਵ ਸਿੰਘ ਆਪਣੀ ਪਤਨੀ ਦੇ ਨਾਲ ਵਾਪਸ ਚਲਿਆ ਗਿਆ। ਦੇਖਦੇ ਹੀ ਦੇਖਦੇ ਸਮਾਂ ਬੀਤਦਾ ਗਿਆ। ਹਰਦੇਵ ਸਿੰਘ ਦੇ ਰਿਟਾਇਰ ਹੋਣ ਦਾ ਸਮਾਂ ਨੇੜੇ ਆ ਗਿਆ।
ਹਰਦੇਵ ਸਿੰਘ ਨੇ ਆਪਣੇ ਜੀਵਨ ਦੀ ਸਾਰੀ ਬਚਤ ਲਗਾ ਕੇ ਘਰ ਬਣਾਇਆ। ਰਿਟਾਇਰ ਹੋਣ ਤੋਂ ਬਾਅਦ ਜੋ ਪੈਸੇ ਮਿਲੇ ਸੀ, ਉਹ ਵੀ ਘਰ ਤੇ ਖਰਚ ਕਰ ਦਿੱਤੇ। ਉਸਨੇ ਸੋਚਿਆ ਸੁਪਨਿਆਂ ਦੇ ਘਰ ਵਿੱਚ ਬੁਢਾਪਾ ਚੈਨ ਨਾਲ ਗੁਜ਼ਰੇਗਾ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਜੋ ਸੋਚ ਰਿਹਾ ਆ ਇਹ ਕਦੇ ਵੀ ਨਹੀਂ ਹੋਵੇਗਾ। ਵੱਡੇ ਕਮਰੇ ਮੁੰਡਿਆਂ ਨੇ ਲੈ ਲਏ ਤੇ ਛੋਟੇ ਬੱਚਿਆਂ ਨੂੰ ਦੇ ਦਿੱਤੇ। ਜੋ ਇੱਕ ਛੋਟਾ ਜਿਹਾ ਕਮਰਾ ਬਚਿਆ ਸੀ, ਉਹ ਹਰਦੇਵ ਸਿੰਘ ਦੇ ਹਿੱਸੇ ਆਇਆ। ਫਿਰ ਵੀ ਉਹ ਖੁਸ਼ ਸੀ ਕਿ ਚਲੋ ਬੱਚੇ ਖੁਸ਼ ਨੇ ਤਾਂ ਅਸੀਂ ਵੀ ਖੁਸ਼ ਹਾਂ। ਕੁਝ ਸਮੇਂ ਬਾਅਦ ਵੱਡੇ ਮੁੰਡੇ ਦੀ ਬਦਲੀ ਇਸ ਸ਼ਹਿਰ ਵਿੱਚ ਹੋ ਗਈ ਤਾਂ ਉਹ ਆਪਣਾ ਸਾਰਾ ਸਮਾਨ ਲੈ ਕੇ ਪਾਪਾ ਦੇ ਬਣੇ ਘਰ ਵਿੱਚ ਸ਼ਿਫਟ ਹੋ ਗਿਆ। ਫਿਰ ਕੀ ਸੀ, ਆਏ ਦਿਨ ਰਣਦੀਪ ਦੇ ਪੇਕਿਆਂ ਤੋਂ ਕੋਈ ਨਾ ਕੋਈ ਆਉਂਦਾ ਰਹਿੰਦਾ ਤੇ ਸੌਣ ਲਈ ਕਮਰਿਆਂ ਦੀ ਕਮੀ ਹੋ ਜਾਂਦੀ। ਤਾਂ ਇੱਕ ਦਿਨ ਰਣਦੀਪ ਬੋਲੀ, ਪਾਪਾ ਜੀ, ਜਿਹੜਾ ਕਮਰਾ ਆਪਾਂ ਨੌਕਰਾਂ ਵਾਸਤੇ ਬਣਾਇਆ ਆ ਉਹ ਵੀ ਤਾਂ ਬਹੁਤ ਵਧੀਆ ਬਣਿਆ ਆ, ਤੁਸੀਂ ਆਪਣਾ ਸਮਾਨ ਉਸ ਵਿੱਚ ਰੱਖ ਲਓ, ਕਿਹੜਾ ਆਪਣੇ ਘਰੇ ਨੌਕਰ ਰਹਿੰਦੇ ਆ, ਘਰ ਤਾਂ ਘਰ ਹੀ ਹੁੰਦਾ ਆ। ਹਰਦੇਵ ਸਿੰਘ ਰਣਦੀਪ ਨੂੰ ਦੇਖਦੇ ਹੋਏ ਬੋਲਿਆ, ਕਿਹੋ ਜਿਹਾ ਸਮਾਂ ਆ ਗਿਆ ਆ, ਮੇਰੇ ਹੀ ਘਰ ਵਿੱਚ ਮੈਨੂੰ ਨੌਕਰਾਂ ਦੇ ਕਮਰੇ ਵਿੱਚ ਰਹਿਣਾ ਪਊਗਾ। ਹਰਦੇਵ ਸਿੰਘ ਦੀ ਪਤਨੀ ਬੋਲੀ, ਨੂੰਹ ਨਾਲ ਗੱਲ ਕਰਨ ਨਾਲੋਂ ਚੰਗਾ ਆ ਤੁਸੀਂ ਆਪਣੇ ਪੁੱਤ ਨਾਲ ਗੱਲ ਕਰੋ। ਸ਼ਾਮ ਨੂੰ ਜਦੋਂ ਗੁਰਪ੍ਰੀਤ ਆਇਆ ਤਾਂ ਹਰਦੇਵ ਸਿੰਘ ਬੋਲਿਆ, ਬੇਟਾ ਤੂੰ ਹੀ ਰਣਦੀਪ ਨੂੰ ਸਮਝਾ ਕਿ ਉਹ ਸਾਨੂੰ ਨੌਕਰਾਂ ਵਾਲੇ ਕਮਰੇ ਵਿੱਚ ਰਹਿਣ ਲਈ ਨਾ ਕਹੇ। ਤਾਂ ਗੁਰਪ੍ਰੀਤ ਇੱਕਦਮ ਗੁੱਸੇ ਵਿੱਚ ਬੋਲਿਆ, ਪਾਪਾ ਜੀ, ਰਣਦੀਪ ਸਹੀ ਤਾਂ ਕਹਿ ਰਹੀ ਆ, ਇਸ ਘਰ ਵਿੱਚ ਤੁਸੀਂ ਇੰਨਾ ਤਿਲਕਣਾ ਫਰਸ਼ ਲਗਾਇਆ ਆ ਕਿ ਡਰ ਲੱਗਦਾ ਆ ਕਿ ਤੁਸੀਂ ਕਿਤੇ ਤਿਲਕ ਕੇ ਨਾ ਡਿੱਗ ਜਾਓ ਤੇ ਕਿਤੇ ਤੁਹਾਡੀ ਹੱਡੀ ਇੱਧਰ ਉੱਧਰ ਖਿਸਕ ਜਾ ਨਾ ਜਾਏ, ਬੁਢਾਪੇ ਵਿੱਚ ਕੌਣ ਸੇਵਾ ਕਰੂਗਾ? ਤੇ ਇੱਕ ਗੱਲ ਕਹਿ ਦਿਆਂ, ਬੇਵਜ੍ਹਾ ਰਣਦੀਪ ਦੇ ਨਾਲ ਨਾ ਉਲਝਿਆ ਕਰੋ। ਮਾਂ ਨੇ ਤਾਂ ਇੰਨਾ ਚਿਰ ਤੁਹਾਡੀ ਗੱਲ ਮੰਨੀ, ਪਰ ਜ਼ਰੂਰੀ ਨਹੀਂ ਕਿ ਨੂੰਹ ਵੀ ਮੰਨੇ। ਮੁੰਡੇ ਦਾ ਇਹ ਜਵਾਬ ਸੁਣ ਕੇ ਹਰਦੇਵ ਸਿੰਘ ਸੁੰਨ ਹੋ ਗਿਆ ਤੇ ਸੋਚਣ ਲੱਗਿਆ, ਅੱਜ ਵੀ ਆਪਣੀ ਪੈਨਸ਼ਨ ਦੇ ਖਰਚੇ ਤੇ ਜੀ ਰਿਹਾ ਹਾਂ, ਫਿਰ ਵੀ ਇੰਨਾ ਉਪਦੇਸ਼। ਉਹ ਅੰਦਰ ਤੱਕ ਹਿੱਲ ਗਿਆ। ਗੁਰਪ੍ਰੀਤ ਬੋਲਦਾ ਹੋਇਆ ਉੱਥੋਂ ਚਲਾ ਗਿਆ। ਪੁੱਤ ਅਤੇ ਪੋਤਰੇ ਦੇ ਨਾਲ ਰਹਿਣ ਦੇ ਲਾਲਚ ਨੇ ਉਹਨੂੰ ਰੋਕ ਲਿਆ, ਨਹੀਂ ਤਾਂ ਕੁਝ ਕਹਿ ਦਿੰਦਾ। ਤੁਰੰਤ ਬਲਵੀਰ ਕੌਰ ਨੇ ਰੋਕ ਲਿਆ। ਹਰਦੇਵ ਸਿੰਘ ਕਹਿਣ ਲੱਗਿਆ ਕਿ ਘਰ ਦੀ ਇੱਕ ਇੱਕ ਇੱਟ ਲਗਾਉਂਦੇ ਹੋਏ ਮੈਂ ਕਿੰਨੇ ਸੁਪਨੇ ਵੇਖੇ ਸੀ, ਉਹ ਅੱਜ ਇੱਕ ਇੱਕ ਕਰਕੇ ਟੁੱਟ ਰਹੇ ਨੇ। ਕੁਲਦੀਪ ਨੂੰ ਦੇਖ ਲੈ, ਕਹਿੰਦਾ ਸੀ ਕਿ ਘਰ ਬਣ ਜਾਏ ਤਾਂ ਆ ਜਾਊਂ, ਬਸ ਪਰ ਬਸ ਦੀਵਾਲੀ ਨੂੰ ਹੀ ਆਉਂਦਾ ਆ ਤੇ ਆਪਣੀਆਂ ਪਰੇਸ਼ਾਨੀਆਂ ਦੱਸ ਕੇ ਕੁਝ ਨਾ ਕੁਝ ਪੈਸੇ ਲੈ ਕੇ ਫਿਰ ਚਲਾ ਜਾਂਦਾ ਆ। ਹਰਦੇਵ ਸਿੰਘ ਦੀ ਪਤਨੀ ਬੋਲੀ, ਅਜੇ ਉਸ ਦੀ ਉਮਰ ਹੀ ਕੀ ਆ, ਹੌਲੀ ਹੌਲੀ ਸਮਝ ਜਾਊਗਾ। ਹਰਦੇਵ ਸਿੰਘ ਹੱਸ ਕੇ ਬੋਲਿਆ, ਤੇਰੇ ਬੱਚੇ ਹੁਣ ਬੱਚੇ ਨਹੀਂ ਰਹੇ, ਬੱਚੇ ਬਾਪ ਬਣ ਚੁੱਕੇ ਨੇ। ਉਹ ਬੋਲੀ, ਗੁੱਸਾ ਨਾ ਕਰੋ ਜੀ, ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗੀ। ਅਗਲੇ ਦਿਨ ਹਰਦੇਵ ਸਿੰਘ ਤੇ ਬਲਵੀਰ ਕੌਰ ਬੈਠੇ ਚਾਹ ਪੀ ਰਹੇ ਸੀ ਤਾਂ ਗੁਰਪ੍ਰੀਤ ਕੋਲ ਆ ਕੇ ਖੜਾ ਹੋ ਗਿਆ। ਹਰਦੇਵ ਸਿੰਘ ਨੇ ਸੋਚਿਆ ਕਿ ਕੱਲ ਦੀਆਂ ਗਲਤੀਆਂ ਦੀ ਮਾਫੀ ਮੰਗੇਗਾ, ਪਰ ਨਹੀਂ, ਉਹਨੇ ਤਾਂ ਉਹੀ ਗੱਲ ਸ਼ੁਰੂ ਕਰ ਦਿੱਤੀ। ਪਾਪਾ ਜੀ, ਚਲੋ ਅੱਜ ਕਮਰਾ ਖਾਲੀ ਕਰਨ ਵਿੱਚ ਤੁਹਾਡੀ ਮੈਂ ਮਦਦ ਕਰ ਦਿੰਦਾ ਹਾਂ। ਦੇਖੋ ਰਣਦੀਪ ਨੇ ਕਿੰਨੇ ਵਧੀਆ ਤਰੀਕੇ ਨਾਲ ਉਸ ਕਮਰੇ ਨੂੰ ਸਾਫ਼ ਕੀਤਾ ਆ।
ਹਰਦੇਵ ਸਿੰਘ ਨੇ ਕਿਹਾ, ਤੂੰ ਫਿਰ ਉਹੀ ਗੱਲ ਸ਼ੁਰੂ ਕਰ ਦਿੱਤੀ, ਇੰਨਾ ਸਮਝਾਉਣ ਦਾ ਤੇਰੇ ਤੇ ਕੋਈ ਅਸਰ ਨਹੀਂ ਹੋਇਆ। ਗੁਰਪ੍ਰੀਤ ਨੇ ਗੁੱਸੇ ਵਿੱਚ ਆਪਣੇ ਪਾਪਾ ਦੀ ਕੁਰਸੀ ਨੂੰ ਇੰਨੇ ਜ਼ੋਰ ਨਾਲ ਧੱਕਾ ਮਾਰਿਆ ਕਿ ਉਹ ਜ਼ਮੀਨ ਤੇ ਡਿੱਗ ਪਿਆ ਤੇ ਬੋਲਿਆ, ਮੈਂ ਸੋਚ ਰਿਹਾ ਸੀ ਕਿ ਪਿਆਰ ਨਾਲ ਤੂੰ ਮੰਨ ਜਾਏਂਗਾ, ਪਰ ਨਹੀਂ, ਤੂੰ ਨਹੀਂ ਸਮਝੇਂਗਾ, ਤੈਨੂੰ ਸਮਝਾਉਣਾ ਹੀ ਪਊਗਾ। ਜੇ ਚੰਗਾ ਹੁੰਦਾ ਤਾਂ ਉਸ ਦਿਨ ਹੀ ਤੈਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੰਦਾ, ਤਾਂ ਇੰਨੀ ਮਿਹਨਤ ਨਾ ਕਰਨੀ ਪੈਂਦੀ। ਗੁਰਪ੍ਰੀਤ ਅੱਖਾਂ ਦਿਖਾਉਂਦਾ ਹੋਇਆ ਆਪਣੀ ਮਾਂ ਦੇ ਵੱਲ ਗਿਆ ਤੇ ਬੋਲਿਆ, ਮੰਮੀ ਤੂੰ ਹੀ ਪਾਪਾ ਨੂੰ ਸਮਝਾ ਲੈ, ਨਹੀਂ ਤਾਂ ਹੱਥ ਪੈਰ ਤੋੜ ਕੇ ਕਿਸੇ ਚੌਂਕ ਵਿੱਚ ਭੀਖ ਮੰਗਣ ਲਈ ਛੱਡ ਆਊਂਗਾ, ਫਿਰ ਨਾ ਕਹੀਂ ਕਿ ਪੁੱਤ ਨੇ ਕੀ ਕਹਿ ਦਿੱਤਾ। ਗੁਰਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਹਰਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ ਤੇ ਉਸ ਦੀ ਪਤਨੀ ਨੇ ਉਹਨੂੰ ਸਹਾਰਾ ਦਿੱਤਾ ਤੇ ਦੂਸਰੀ ਕੁਰਸੀ ਤੇ ਬਿਠਾਇਆ। ਆਪਣੀਆਂ ਗੱਲਾਂ ਕਹਿ ਕੇ ਗੁਰਪ੍ਰੀਤ ਉੱਥੋਂ ਗੁੱਸੇ ਵਿੱਚ ਚਲਾ ਗਿਆ। ਹਰਦੇਵ ਸਿੰਘ ਨੇ ਆਪਣੀ ਪਤਨੀ ਵੱਲ ਵੇਖਿਆ ਤਾਂ ਉਸ ਦੀ ਪਤਨੀ ਨੇ ਕਿਹਾ, ਚਲੋ ਜੀ, ਕੁਝ ਦਿਨ ਉੱਥੇ ਰਹਿ ਕੇ ਦੇਖ ਲੈਂਦੇ ਹਾਂ, ਜੇ ਚੰਗਾ ਨਹੀਂ ਲੱਗਿਆ ਤਾਂ ਫਿਰ ਇਸ ਕਮਰੇ ਵਿੱਚ ਆ ਜਾਵਾਂਗੇ, ਇਸ ਵਿੱਚ ਕਿਹੜੀ ਵੱਡੀ ਗੱਲ ਆ। ਹੁਣ ਪਤਨੀ ਦੇ ਸਾਹਮਣੇ ਹਰਦੇਵ ਸਿੰਘ ਕੁਝ ਨਹੀਂ ਕਹਿਣਾ ਚਾਹੁੰਦਾ ਸੀ। ਚੁੱਪਚਾਪ ਉੱਥੋਂ ਆਪਣਾ ਸਮਾਨ ਲੈ ਕੇ ਚਲੇ ਗਏ, ਉਸ ਕਮਰੇ ਚੋਂ ਬਾਹਰ ਗਏ। ਪਹਿਲਾਂ ਤਾਂ ਗੁਰਪ੍ਰੀਤ ਤੇ ਰਣਦੀਪ ਉਹਨਾਂ ਦੀ ਬਹੁਤ ਇੱਜ਼ਤ ਕਰਿਆ ਕਰਦੇ ਸੀ, ਪਰ ਹੁਣ ਨੂੰਹ ਤੇ ਪੁੱਤ ਮੁਸ਼ਕਲ ਨਾਲ ਉਸ ਨੂੰ ਰੋਟੀ ਪੁੱਛਦੇ ਸੀ। ਉਹ ਹਮੇਸ਼ਾ ਹੀ ਸੋਚਦੇ ਰਹਿੰਦੇ ਸੀ ਕਿ ਜੋ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦੇ, ਉਹ ਆਪਣੀ ਛੋਟੀ ਭੈਣ ਸਿਮਰਨ ਨੂੰ ਕੀ ਸੋਚਣਗੇ। ਸਿਮਰਨ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਉਲਝੀ ਰਹਿੰਦੀ ਸੀ, ਬਸ ਮਾਂ-ਬਾਪ ਦੀ ਖਬਰ ਲੈਂਦੀ ਰਹਿੰਦੀ ਸੀ। ਦੇਖਦੇ ਹੀ ਦੇਖਦੇ ਹਰਦੇਵ ਸਿੰਘ ਦੀ ਪਤਨੀ ਤੇ ਆਪਣੇ ਲਈ ਤੇ ਹਰਦੇਵ ਸਿੰਘ ਲਈ ਰੋਟੀ ਬਣਾਉਣ ਦੀ ਜ਼ਿੰਮੇਵਾਰੀ ਆ ਗਈ। ਇਹ ਗੱਲ ਹਰਦੇਵ ਸਿੰਘ ਦੀ ਪਤਨੀ ਨੂੰ ਅੰਦਰ ਹੀ ਅੰਦਰ ਖਾ ਖਾਏ ਜਾ ਰਹੀ ਸੀ ਕਿ ਉਹਨਾਂ ਦੇ ਬੱਚਿਆਂ ਕੋਲ ਉਹਨਾਂ ਲਈ ਫੁਰਸਤ ਨਹੀਂ ਆ ਤੇ ਨਾ ਹੀ ਉਹਨਾਂ ਦੇ ਦਿਲ ਵਿੱਚ ਜਗ੍ਹਾ ਆ। ਜਦੋਂ ਹਰਦੇਵ ਸਿੰਘ ਕੁਝ ਕਹਿੰਦੇ ਤਾਂ ਮੁੰਡਾ ਉਹਨੂੰ ਚਾਰ ਗੱਲਾਂ ਸੁਣਾ ਦਿੰਦਾ ਤੇ ਲੋਕਾਂ ਦੇ ਡਰ ਤੋਂ ਚੁੱਪ ਕਰ ਜਾਂਦੇ। ਇੱਕ ਦਿਨ ਬਲਵੀਰ ਕੌਰ ਦੀ ਤਬੀਅਤ ਠੀਕ ਨਹੀਂ ਸੀ। ਹਰਦੇਵ ਸਿੰਘ ਰਣਦੀਪ ਨੂੰ ਜਾ ਕੇ ਬੋਲਿਆ, ਪੁੱਤ ਤੇਰੀ ਸੱਸ ਦੀ ਤਬੀਅਤ ਠੀਕ ਨਹੀਂ ਆ, ਉਸ ਲਈ ਖਾਣਾ ਬਣਾ ਦੇ। ਰਣਦੀਪ ਬੋਲੀ, ਮੁਫਤ ਵਿੱਚ ਖਾਣਾ ਨਹੀਂ ਬਣਦਾ, ਪੈਨਸ਼ਨ ਦੇ ਜਿੰਨੇ ਪੈਸੇ ਆਉਂਦੇ ਨੇ ਉਹ ਤਾਂ ਤੁਸੀਂ ਆਪਣੀਆਂ ਦਵਾਈਆਂ ਤੇ ਖਰਚ ਦਿੰਦੇ ਹੋ, ਤੇ ਰਿਟਾਇਰ ਹੋਣ ਤੋਂ ਜੋ ਪੈਸੇ ਆਏ ਉਹ ਤੁਸੀਂ ਘਰ ਤੇ ਲਗਾ ਦਿੱਤੇ। ਹੁਣ ਇਹ ਘਰ ਵੀ ਸਾਡੇ ਨਾਂ ਤੇ ਨਹੀਂ ਆ, ਇਹਦੇ ਵਿੱਚ ਵੀ ਵੀਰ ਜੀ ਦਾ ਵੀ ਹਿੱਸਾ ਆ, ਫਿਰ ਅਸੀਂ ਤੁਹਾਡੀਆਂ ਰੋਟੀਆਂ ਕਿਉਂ ਬਣਾਈਏ? ਇਹ ਲਓ ਬ੍ਰੈਡ ਪਏ ਨੇ, ਉਹਨੂੰ ਖਵਾ ਦਿਓ। ਇੰਨਾ ਕਹਿ ਕੇ ਰਣਦੀਪ ਨੇ ਉਸ ਦੇ ਮੂੰਹ ਤੇ ਦਰਵਾਜ਼ਾ ਬੰਦ ਕਰ ਦਿੱਤਾ। ਵਿਚਾਰਾ ਹਰਦੇਵ ਸਿੰਘ ਗਵਾਂਢੀਆਂ ਤੋਂ ਵੀ ਰੋਟੀ ਨਹੀਂ ਮੰਗ ਸਕਦਾ ਸੀ ਕਿ ਲੋਕ ਕੀ ਕਹਿਣਗੇ। ਨੂੰਹਾਂ ਤੇ ਪੁੱਤ ਦੇ ਹੁੰਦੇ ਹੋਏ ਤੁਸੀਂ ਭੀਖ ਮੰਗ ਰਹੇ ਹੋ। ਹੋਰ ਅੱਖਾਂ ਵਿੱਚ ਹੰਝੂ ਅਤੇ ਹੱਥ ਵਿੱਚ ਬ੍ਰੈਡ ਲੈ ਕੇ ਉਹ ਆਪਣੀ ਪਤਨੀ ਕੋਲ ਚਲਿਆ ਗਿਆ। ਉਸ ਦੀ ਪਤਨੀ ਬੋਲੀ, ਮੇਰੇ ਲਈ ਕਿਉਂ ਕਿਸੇ ਕੋਲੋਂ ਭੀਖ ਮੰਗਦੇ ਹੋ? ਹਰਦੇਵ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਉਸ ਦੀ ਪਤਨੀ ਬੋਲੀ, ਹੁਣ ਜੇ ਤੁਹਾਨੂੰ ਇਸ ਤਰ੍ਹਾਂ ਦੇਖਾਂਗੀ ਤਾਂ ਮੈਂ ਚੈਨ ਨਾਲ ਨਹੀਂ ਜੀ ਪਾਵਾਂਗੀ, ਬਸ ਇੱਕ ਆਖਰੀ ਵਾਰ ਪਾਣੀ ਪਿਆ ਦੇ ਤਾਂ ਕਿ ਮੈਂ ਚੈਨ ਨਾਲ ਅੱਖਾਂ ਬੰਦ ਕਰ ਸਕਾਂ। ਹਰਦੇਵ ਸਿੰਘ ਕਹਿਣ ਲੱਗਾ, ਮੈਨੂੰ ਇਕੱਲਾ ਛੱਡ ਕੇ ਨਾ ਜਾ, ਤੇਰੇ ਬਿਨਾਂ ਮੈਂ ਕਿਵੇਂ ਰਹਿ ਸਕਦਾ ਹਾਂ, ਇੱਥੇ ਕੋਈ ਨਹੀਂ ਮੇਰਾ ਆਪਣਾ।
ਇੰਨਾ ਕਹਿ ਕੇ ਜਿਵੇਂ ਹੀ ਹਰਦੇਵ ਸਿੰਘ ਨੇ ਆਪਣੀ ਪਤਨੀ ਦੇ ਮੂੰਹ ਵਿੱਚ ਇੱਕ ਘੁੱਟ ਪਾਣੀ ਪਾਇਆ, ਉਸਨੇ ਅੱਖਾਂ ਬੰਦ ਕਰ ਲਈਆਂ। ਹਰਦੇਵ ਸਿੰਘ ਨੇ ਸਿਮਰਨ ਨੂੰ ਫੋਨ ਕੀਤਾ। ਸਿਮਰਨ ਘਬਰਾ ਗਈ ਤੇ ਬੋਲੀ, ਪਾਪਾ ਜੀ ਕੀ ਗੱਲ ਆ, ਇੰਨੀ ਰਾਤ ਨੂੰ ਤੁਸੀਂ ਫੋਨ ਕੀਤਾ? ਤਾਂ ਉਹ ਬੋਲਿਆ, ਸਿਮਰਨ ਤੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ ਆ, ਬਸ ਹੁਣ ਮੈਂ ਵੀ ਜੀਣਾ ਨਹੀਂ ਆ। ਤਾਂ ਸਿਮਰਨ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਹ ਰੋਣ ਲੱਗੀ। ਉਹਦੀ ਆਵਾਜ਼ ਰੋਣ ਦੀ ਆਵਾਜ਼ ਸੁਣ ਕੇ ਉਹਦਾ ਘਰ ਵਾਲਾ ਮਨਿੰਦਰ ਬੋਲਿਆ, ਕੀ ਹੋਇਆ? ਤਾਂ ਉਹ ਕਹਿਣ ਲੱਗੀ, ਮਨਿੰਦਰ ਮਾਂ ਸਾਨੂੰ ਛੱਡ ਕੇ ਚਲੀ ਗਈ ਆ, ਤੁਸੀਂ ਗੱਡੀ ਕੱਢੋ। ਰੋਂਦੀ ਰੋਂਦੀ ਉਸਨੇ ਆਪਣੇ ਭਰਾ ਨੂੰ ਫੋਨ ਕੀਤਾ ਤਾਂ ਗੁਰਪ੍ਰੀਤ ਬੋਲਿਆ, ਸ਼ਾਮ ਤੱਕ ਤਾਂ ਉਹ ਚੰਗੀ ਭਲੀ ਸੀ, ਹੁਣ ਕੀ ਹੋ ਗਿਆ? ਸਿਮਰਨ ਨੂੰ ਬਹੁਤ ਹੈਰਾਨੀ ਹੋਈ ਕਿ ਇੱਕ ਹੀ ਘਰ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਕੋਈ ਪਤਾ ਨਹੀਂ। ਜਦੋਂ ਸਿਮਰਨ ਘਰ ਪਹੁੰਚੀ ਤਾਂ ਆਪਣੇ ਪਾਪਾ ਨੂੰ ਜੱਫੀ ਪਾ ਕੇ ਰੋਈ, ਪਰ ਪਾਪਾ ਜਿਵੇਂ ਪੱਥਰ ਦੀ ਮੂਰਤ ਹੋ ਗਏ ਸੀ। ਸਿਮਰਨ ਦੇ ਵਾਰ-ਵਾਰ ਪੁੱਛਣ ਤੇ ਹਰਦੇਵ ਸਿੰਘ ਨੇ ਸਾਰੀ ਗੱਲ ਦੱਸੀ। ਸਾਰੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਸਿਮਰਨ ਨੇ ਆਪਣੇ ਭਰਾਵਾਂ ਨੂੰ ਕਿਹਾ, ਪਾਪਾ ਜੀ ਨੂੰ ਤੁਹਾਡੀ ਜ਼ਰੂਰਤ ਆ, ਉਹਨੂੰ ਪਿੱਛੇ ਵਾਲੇ ਕਮਰੇ ਵਿੱਚ ਹੀ ਇਕੱਲਾ ਨਾ ਛੱਡੋ। ਦੋਵੇਂ ਭਰਾਵਾਂ ਨੇ ਆਪਸ ਵਿੱਚ ਗੱਲ ਕੀਤੀ ਤੇ ਬੋਲੇ, ਕਿਉਂ ਨਾ ਘਰ ਤੇ ਬਾਕੀ ਜ਼ਮੀਨ ਨੂੰ ਵੇਚ ਕੇ ਪਾਪਾ ਸਾਡੇ ਨਾਲ ਰਹਿਣ। ਪਰ ਹਰਦੇਵ ਸਿੰਘ ਉਸ ਜਗ੍ਹਾ ਨੂੰ ਛੱਡਣਾ ਨਹੀਂ ਚਾਹੁੰਦੇ ਸੀ। ਸਿਮਰਨ ਨੇ ਬਹੁਤ ਕਿਹਾ ਕਿ ਮੇਰੇ ਨਾਲ ਚੱਲੋ, ਤਾਂ ਉਹ ਬੋਲੇ, ਬੇਟਾ ਇਸ ਘਰ ਵਿੱਚ ਤੇਰੀ ਮਾਂ ਦੀਆਂ ਯਾਦਾਂ ਨੇ, ਮੈਂ ਇਹਨਾਂ ਯਾਦਾਂ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ? ਆਂਢ ਗੁਆਂਢ ਵਾਲੇ ਵੀ ਬਹੁਤ ਚੰਗੇ ਨੇ, ਕੋਈ ਪਰੇਸ਼ਾਨੀ ਹੋਈ ਤਾਂ ਮੈਂ ਤੈਨੂੰ ਜ਼ਰੂਰ ਦੱਸ ਦਿਆਂਗਾ। ਇੰਨਾ ਕਹਿ ਕੇ ਸਭ ਆਪਣੀ ਆਪਣੇ ਘਰਾਂ ਨੂੰ ਚਲੇ ਗਏ। ਪਰ ਹਰਦੇਵ ਸਿੰਘ ਬਿਮਾਰ ਰਹਿਣ ਲੱਗਿਆ। ਦੋ ਤਿੰਨ ਦਿਨ ਤੋਂ ਉਸ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਰਣਦੀਪ ਨੇ ਗੁਰਪ੍ਰੀਤ ਨੂੰ ਕਿਹਾ ਤੇ ਉਹਨੇ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ। ਤਾਂ ਦੋ ਦਿਨ ਤੋਂ ਭੁੱਖੇ ਹਰਦੇਵ ਸਿੰਘ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲ ਸਕੇ, ਕਿਉਂਕਿ ਹੱਥ ਪੈਰ ਬਿਲਕੁਲ ਵੀ ਜਵਾਬ ਦੇ ਚੁੱਕੇ ਸੀ। ਤਾਂ ਪੁੱਤ ਉਹਦੇ ਕੋਲ ਆਇਆ ਤੇ ਬੋਲਿਆ, ਪਾਪਾ ਜੀ ਅਸੀਂ ਅੱਜ ਰਾਤ ਲਈ ਬਾਹਰ ਜਾ ਰਹੇ ਹਾਂ, ਬੱਚਿਆਂ ਨੂੰ ਨਾਲ ਲੈ ਕੇ ਫਿਲਮ ਦਿਖਾਉਣ ਲਈ। ਹਰਦੇਵ ਸਿੰਘ ਬੋਲੇ, ਬੇਟਾ ਮੇਰੀ ਤਬੀਅਤ ਕੁਝ ਠੀਕ ਨਹੀਂ ਲੱਗ ਰਹੀ, ਅੱਜ ਤੁਸੀਂ ਕਿਤੇ ਨਾ ਜਾਓ, ਬਸ ਮੇਰੇ ਕੋਲ ਰਹੋ, ਪਤਾ ਨਹੀਂ ਕਦੋਂ ਆਖਰੀ ਸਾਹ ਨਿਕਲ ਜਾਣ। ਗੁਰਪ੍ਰੀਤ ਬੋਲਿਆ, ਪਾਪਾ ਜੀ ਅਸੀਂ ਹੁਣ ਤੁਹਾਡੇ ਮਰਨ ਦਾ ਇੰਤਜ਼ਾਰ ਕਰੀਏ, ਜਦ ਤੁਸੀਂ ਮਰੋਗੇ ਤਾਂ ਅਸੀਂ ਜਾਵਾਂਗੇ। ਤਾਂ ਰਣਦੀਪ ਬੋਲੀ, ਚਲੋ ਜੀ ਇਸ ਬੁੱਢੇ ਦਾ ਤਾਂ ਰੋਜ਼ ਦਾ ਇਹੀ ਡਰਾਮਾ ਆ। ਇੰਨਾ ਕਹਿ ਕੇ ਰਣਦੀਪ ਤੇ ਗੁਰਪ੍ਰੀਤ ਉੱਥੋਂ ਚਲੇ ਗਏ ਤੇ ਹਰਦੇਵ ਸਿੰਘ ਬਸ ਪਿੱਛੇ ਆਵਾਜ਼ਾਂ ਹੀ ਮਾਰਦਾ ਰਹਿ ਗਿਆ, ਪਰ ਦੋਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਜਾਂਦੇ ਜਾਂਦੇ ਘਰ ਦਾ ਤਾਲਾ ਵੀ ਲਾ ਗਏ। ਹਰਦੇਵ ਸਿੰਘ ਆਪਣੇ ਬੇਟੇ ਦੀ ਇਸ ਹਰਕਤ ਤੇ ਬਸ ਅੱਖਾਂ ਵਿੱਚੋਂ ਹੰਝੂ ਵਹਾਉਂਦਾ ਹੀ ਰਹਿ ਗਿਆ। ਅਚਾਨਕ ਰਾਤ ਨੂੰ ਉਸਦੇ ਦਿਲ ਵਿੱਚੋਂ ਬਹੁਤ ਤੇਜ਼ ਦਰਦ ਉੱਠਿਆ। ਗੁਰਪ੍ਰੀਤ ਨੂੰ ਕਈ ਵਾਰ ਫੋਨ ਕੀਤਾ ਪਰ ਉਹਨੇ ਜਾਣਬੁੱਝ ਕੇ ਫੋਨ ਨਹੀਂ ਚੁੱਕਿਆ। ਤਾਂ ਉਹਨੇ ਆਪਣੀ ਬੇਟੀ ਨੂੰ ਫੋਨ ਲਾਇਆ। ਪਾਪਾ ਦੀ ਇੱਕ ਆਵਾਜ਼ ਤੇ ਧੀ ਭੱਜੀ ਆ ਗਈ।
ਤਾਂ ਉਸ ਵਕਤ ਪਾਪਾ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਤਾਂ ਉਹਨੇ ਵੇਖਿਆ ਕਿ ਪਾਪਾ ਦੇ ਹੱਥ ਵਿੱਚ ਇੱਕ ਚਿੱਠੀ ਸੀ। ਮਨਿੰਦਰ ਨੇ ਜਦੋਂ ਉਹ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਹਰਦੇਵ ਸਿੰਘ ਨੇ ਉਸ ਵਿੱਚ ਲਿਖਿਆ ਸੀ, ਮੇਰੇ ਬਹੁਤ ਜ਼ਰੂਰੀ ਕਾਗਜ਼ਾਤ ਮੇਰੇ ਵਕੀਲ ਮਿੱਤਰ ਦੇ ਕੋਲ ਰੱਖੇ ਨੇ, ਆਪਣੇ ਭਰਾਵਾਂ ਨੂੰ ਵੀ ਇਸ ਬਾਰੇ ਦੱਸ ਦੇਣਾ, ਪਰ ਅੱਗੇ ਉਹੀ ਕਰਨਾ ਜੋ ਮੈਂ ਚਿੱਠੀ ਵਿੱਚ ਲਿਖਿਆ ਆ। ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਆ ਕਿ ਪਿਓ ਪਿਓ ਹੀ ਹੁੰਦਾ ਆ, ਤੇ ਜੇ ਪਿਓ ਆਪਣੀ ਆਈ ਤੇ ਆ ਜਾਵੇ ਤਾਂ ਬਹੁਤ ਕੁਝ ਕਰ ਸਕਦਾ ਆ। ਸਿਮਰਨ ਇਹ ਸਭ ਸੁਣ ਕੇ ਰੋਣ ਲੱਗੀ। ਇੱਕ ਹਫ਼ਤਾ ਪਹਿਲਾਂ ਹੀ ਤਾਂ ਸਿਮਰਨ ਆਪਣੇ ਪਾਪਾ ਕੋਲ ਆਈ ਸੀ ਤੇ ਉਸ ਨੂੰ ਉਹ ਰੋਟੀ ਖਵਾ ਕੇ ਗਈ ਸੀ, ਉਸ ਦੇ ਨਾਲ ਗੱਲਾਂ ਵੀ ਕੀਤੀਆਂ ਸੀ। ਮਾਂ-ਬਾਪ ਦੇ ਜਾਣ ਤੋਂ ਬਾਅਦ ਸਿਮਰਨ ਦੇ ਪੇਕੇ ਤਾਂ ਬਿਲਕੁਲ ਖਤਮ ਹੋ ਗਏ ਸੀ। ਸਵੇਰੇ ਜਦੋਂ ਨੂੰਹ ਤੇ ਪੁੱਤ ਵਾਪਸ ਆਏ ਤਾਂ ਪਿਤਾ ਨੂੰ ਵੇਖ ਕੇ ਡਰ ਕੇ ਕੰਬਣ ਲੱਗੇ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਸ਼ਾਇਦ ਅੱਜ ਹਰਦੇਵ ਸਿੰਘ ਉਹਨਾਂ ਦੇ ਵਿੱਚ ਨਹੀਂ ਸੀ। ਜੇ ਉਹ ਡਾਕਟਰ ਨੂੰ ਹਰਦੇਵ ਸਿੰਘ ਨੂੰ ਵਿਖਾ ਦਿੰਦੇ ਤਾਂ ਸ਼ਾਇਦ ਉਹ ਕੁਝ ਦਿਨ ਹੋਰ ਜਿਉਂਦੇ ਰਹਿੰਦੇ। ਖਬਰ ਸੁਣ ਕੇ ਛੋਟਾ ਭਰਾ ਵੀ ਆ ਗਿਆ ਤੇ ਸੰਸਕਾਰ ਕੀਤਾ ਗਿਆ। ਸਾਰੇ ਰਿਸ਼ਤੇਦਾਰ ਚਲੇ ਗਏ ਨੇ ਤਾਂ ਸਿਮਰਨ ਵੀ ਆਪਣੇ ਘਰ ਚਲੀ ਗਈ। ਹਰਦੇਵ ਸਿੰਘ ਦੇ ਜਾਂਦੇ ਹੀ ਦੋਨੇ ਭਰਾ ਤੇ ਭਾਬੀਆਂ ਪੂਰੇ ਘਰ ਅਤੇ ਹਰ ਜਗ੍ਹਾ ਗਹਿਣੇ ਅਤੇ ਵਸੀਅਤ ਦੇ ਕਾਗਜ਼ਾਂ ਨੂੰ ਲੱਭ ਰਹੇ ਸੀ, ਪਰ ਕਿਸੇ ਨੂੰ ਕੁਝ ਨਹੀਂ ਮਿਲਿਆ। ਜਦੋਂ ਉਹਨਾਂ ਨੇ ਹਰਦੇਵ ਸਿੰਘ ਦੇ ਮਿੱਤਰ ਵਕੀਲ ਅੰਕਲ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਂ, ਸਭ ਮੇਰੇ ਕੋਲ ਸੁਰੱਖਿਅਤ ਹਨ, ਪਰ ਸਮਾਂ ਆਉਣ ਤੇ ਤੁਹਾਨੂੰ ਸਭ ਕੁਝ ਮਿਲ ਜਾਏਗਾ, ਪਰ ਇਸ ਲਈ ਤੁਹਾਨੂੰ ਇੱਕ ਸਾਲ ਇੰਤਜ਼ਾਰ ਕਰਨਾ ਪਊਗਾ, ਪਰ ਧਿਆਨ ਰੱਖਣਾ ਉਸ ਦਿਨ ਸਿਮਰਨ ਦਾ ਹੋਣਾ ਬਹੁਤ ਜ਼ਰੂਰੀ ਆ। ਮਾਂ-ਬਾਪ ਕੀ ਮਰੇ ਤਾਂ ਭਰਾ ਭਰਜਾਈਆਂ ਨੇ ਹਾਲ ਚਾਲ ਪੁੱਛਣਾ ਹੀ ਛੱਡ ਦਿੱਤਾ। ਕਰੀਬ ਇੱਕ ਸਾਲ ਹੋਣ ਤੇ ਗੁਰਪ੍ਰੀਤ ਨੇ ਫੋਨ ਕੀਤਾ, ਸਿਮਰਨ ਕੀ ਹਾਲ ਆ ਤੇਰਾ? ਸਿਮਰਨ ਬੋਲੀ, ਠੀਕ ਆ ਵੀਰੇ, ਕਿਵੇਂ ਯਾਦ ਕੀਤਾ? ਗੁਰਪ੍ਰੀਤ ਬੋਲਿਆ, ਭੈਣ ਨੂੰ ਯਾਦ ਕਰਨ ਲਈ ਵੀ ਕੋਈ ਵਜ੍ਹਾ ਹੋਣੀ ਚਾਹੀਦੀ ਆ। ਸੁਣ, ਤੈਨੂੰ ਇੱਕ ਗੱਲ ਕਹਿਣ ਲਈ ਫੋਨ ਕੀਤਾ ਸੀ ਕਿ ਪਾਪਾ ਤੇ ਮੰਮੀ ਦਾ ਇੱਕ ਹੀ ਦਿਨ ਸ਼ਰਾਧ ਕਰ ਲਵਾਂਗੇ। ਕੁਲਦੀਪ ਵੀ ਆਪਣੇ ਪਰਿਵਾਰ ਦੇ ਨਾਲ ਆ ਜਾਵੇਗਾ ਤਾਂ ਪਾਪਾ ਜੀ ਦਾ ਉਹਨਾਂ ਦੇ ਘਰ ਵਿੱਚ ਹੀ ਸ਼ਰਾਧ ਕਰਾਂਗੇ। ਤੂੰ ਕੱਲੀ ਨਾ ਆਵੀਂ, ਮਨਿੰਦਰ ਨੂੰ ਵੀ ਲੈ ਕੇ ਆਵੀਂ। ਸਿਮਰਨ ਸੋਚ ਰਹੀ ਸੀ ਕਿ ਅਚਾਨਕ ਵੀਰ ਜੀ ਦੇ ਮਨ ਵਿੱਚ ਇੰਨਾ ਪਿਆਰ ਕਿਵੇਂ ਆ ਗਿਆ। ਸ਼ਾਮ ਨੂੰ ਜਦੋਂ ਮਨਿੰਦਰ ਆਫਿਸ ਤੋਂ ਆਇਆ ਤਾਂ ਸਿਮਰਨ ਨੇ ਆਪਣੇ ਮਨ ਦਾ ਦੁੱਖ ਹਲਕਾ ਕੀਤਾ ਤੇ ਉਹ ਬੀਤੇ ਹੋਏ ਟਾਈਮ ਨੂੰ ਯਾਦ ਕਰਨ ਲੱਗੀ ਜਦੋਂ ਦੋਨੇ ਭਰਾ ਅਲੱਗ-ਅਲੱਗ ਰਹਿੰਦੇ ਸੀ। ਤੁਹਾਨੂੰ ਪਤਾ ਹੈ ਮਨਿੰਦਰ, ਪਾਪਾ ਜੀ ਲਈ ਕਿਸੇ ਦੇ ਕੋਲ ਟਾਈਮ ਨਹੀਂ ਸੀ ਤੇ ਜਦੋਂ ਉਹ ਉਹਨਾਂ ਦੇ ਕੋਲ ਜਾਂਦੇ ਸੀ ਤਾਂ ਉਹਨਾਂ ਦੀ ਉਹ ਇੱਜ਼ਤ ਨਹੀਂ ਕਰਦੇ ਸੀ ਤੇ ਉਹਨਾਂ ਨੂੰ ਰੋਟੀ ਵੀ ਨਹੀਂ ਦਿੰਦੇ ਸੀ। ਤੇ ਜਦੋਂ ਹੁਣ ਮੈਂ ਇਹ ਸਵਾਲ ਜਵਾਬ ਕਰਦੀ ਆ ਤਾਂ ਦੋਨੇ ਕਹਿੰਦੇ ਆ ਵੀ ਤੂੰ ਵੀ ਤਾਂ ਧੀ ਆ, ਤੂੰ ਵੀ ਤੂੰ ਉਹਨਾਂ ਦਾ ਖਿਆਲ ਰੱਖ ਲੈਂਦੀ। ਤੇ ਅੱਜ ਇਹੀ ਮੇਰੇ ਭਰਾ ਮੈਨੂੰ ਵਾਰ-ਵਾਰ ਉੱਥੇ ਆਉਣ ਲਈ ਕਹਿ ਰਹੇ ਨੇ। ਮਨਿੰਦਰ ਕਹਿਣ ਲੱਗਿਆ, ਹੁਣ ਬੁਲਾ ਰਹੇ ਆ ਤਾਂ ਜ਼ਰੂਰ ਜਾਣਾ ਚਾਹੀਦਾ ਆ, ਕਿਉਂਕਿ ਲੋਕਾਂ ਦੇ ਸਾਹਮਣੇ ਪਾਪਾ ਜੀ ਦੀ ਇੱਜ਼ਤ ਬਣਾ ਕੇ ਰੱਖਣ ਲਈ ਸਾਨੂੰ ਜਾਣਾ ਚਾਹੀਦਾ ਆ। ਤੂੰ ਚਿੰਤਾ ਨਾ ਕਰ, ਮੈਂ ਛੁੱਟੀ ਲੈ ਲਊਂਗਾ।
ਤੇ ਪਰਸੋਂ ਤੇਰੇ ਨਾਲ ਚੱਲਾਂਗਾ। ਦੋ ਦਿਨ ਬੀਤ ਜਾਣ ਤੋਂ ਬਾਅਦ ਮਨਿੰਦਰ ਤੇ ਸਿਮਰਨ ਆਪਣੇ ਪਿੰਡ ਪਹੁੰਚ ਗਏ। ਭਰਾਵਾਂ ਨੇ ਬੜੇ ਧੂਮ-ਧਾਮ ਨਾਲ ਸ਼ਰਾਧ ਕੀਤਾ, ਕਿਉਂਕਿ ਸਭ ਨੂੰ ਇਹ ਉਮੀਦ ਸੀ ਕਿ ਅੱਜ ਕੁਝ ਨਾ ਕੁਝ ਵਧੀਆ ਹੋਣ ਵਾਲਾ ਆ। ਉਧਰ ਮਨਿੰਦਰ ਆਪਣੀ ਮਾਤਾ-ਪਿਤਾ ਨੂੰ ਯਾਦ ਕਰਕੇ ਬਹੁਤ ਦੁਖੀ ਸੀ ਤੇ ਬਹੁਤ ਰੋ ਰਹੀ ਸੀ। ਸਭ ਦੇ ਜਾਣ ਤੋਂ ਬਾਅਦ ਵਕੀਲ ਅੰਕਲ ਨੇ ਸਭ ਨੂੰ ਬੁਲਾਇਆ ਤੇ ਮਨਿੰਦਰ ਉੱਥੋਂ ਜਾਣ ਲੱਗਾ ਤਾਂ ਉਹ ਬੋਲਿਆ, ਨਹੀਂ ਬੇਟਾ, ਤੁਸੀਂ ਨਾ ਜਾਓ, ਇੱਥੇ ਤੇਰਾ ਤੇ ਸਿਮਰਨ ਦਾ ਹੋਣਾ ਬਹੁਤ ਜ਼ਰੂਰੀ ਆ, ਤੇਰੇ ਬਿਨਾਂ ਇਸ ਕੰਮ ਦਾ ਕੋਈ ਮਤਲਬ ਨਹੀਂ ਆ। ਫਿਰ ਉਸਨੇ ਸਭ ਦੇ ਸਾਹਮਣੇ ਸੋਨਾ, ਪੈਸੇ ਤੇ ਕਾਗਜ਼ ਕੱਢੇ। ਉਸ ਵਿੱਚ ਹਰਦੀਪ ਸਿੰਘ ਦਾ ਇੱਕ ਖੱਤ ਮਿਲਿਆ, ਜਿਸ ਨੂੰ ਸਭ ਦੇ ਸਾਹਮਣੇ ਪੜ੍ਹ ਕੇ ਸੁਣਾਇਆ ਤੇ ਉਸ ਵਿੱਚ ਲਿਖਿਆ ਸੀ ਕਿ ਮੇਰਾ ਇੰਨਾ ਵੱਡਾ ਘਰ ਆਸ਼ਰਮ ਬਣਾ ਦੇਣਾ ਤੇ ਬਜ਼ੁਰਗਾਂ ਦੇ ਬੇਆਸਰਿਆਂ ਦੇ ਲਈ ਅਤੇ ਉਸ ਦੀ ਦੇਖਭਾਲ ਦਾ ਜ਼ਿੰਮਾ ਮੈਂ ਸਿਮਰਨ ਤੇ ਮਨਿੰਦਰ ਨੂੰ ਦੇ ਕੇ ਜਾ ਰਿਹਾ ਹਾਂ, ਕਿਉਂਕਿ ਮੁੰਡਿਆਂ ਕੋਲ ਮਾਂ-ਬਾਪ ਲਈ ਫੁਰਸਤ ਨਹੀਂ, ਉਹ ਇਸ ਕੰਮ ਨੂੰ ਕਿਵੇਂ ਨਿਭਾਉਣਗੇ। ਮੈਂ ਉਹਨਾਂ ਨੂੰ ਇਸ ਆਖਰੀ ਜ਼ਿੰਮੇਵਾਰੀ ਤੋਂ ਮੁਕਤ ਕਰ ਰਿਹਾ ਹਾਂ। ਮਨਿੰਦਰ ਹੱਕਾ ਬੱਕਾ ਰਹਿ ਗਿਆ। ਸਿਮਰਨ ਸੋਚ ਰਹੀ ਸੀ ਕਿ ਪਾਪਾ ਜੀ ਇੰਨੀ ਵੱਡੀ ਜ਼ਿੰਮੇਵਾਰੀ ਉਸ ਤੇ ਛੱਡ ਗਏ। ਰਣਦੀਪ ਗੁੱਸੇ ਵਿੱਚ ਬੋਲੀ, ਅੱਛਾ ਤਾਂ ਉਹਨਾਂ ਨੂੰ ਨੌਕਰਾਂ ਦੇ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ, ਉਸ ਦਾ ਬਦਲਾ ਉਹਨਾਂ ਨੇ ਮਰਦੇ ਮਰਦੇ ਕੱਢ ਲਿਆ। ਜੇ ਪਤਾ ਹੁੰਦਾ ਕਿ ਉਹ ਇਹ ਸਭ ਕੁਝ ਕਰਨਗੇ ਤਾਂ ਦੋ ਤਿੰਨ ਸਾਲ ਲਈ ਹੀ ਸਹੀ, ਪਰ ਇਸ ਘਰ ਵਿੱਚ ਰਹਿਣ ਲਈ ਕਦੀ ਨਾ ਆਉਂਦੀ। ਛੋਟੀ ਨੂੰਹ ਬੋਲੀ, ਦੀਦੀ ਤੁਸੀਂ ਤਾਂ ਉਹਨਾਂ ਦੇ ਨਾਲ ਜੋ ਕੀਤਾ ਸੋ ਕੀਤਾ, ਪਰ ਮੈਂ ਕੀ ਕੀਤਾ? ਮੇਰੇ ਨਾਲ ਵੀ ਉਹਨਾਂ ਨੇ ਨਿਆਂ ਨਹੀਂ ਕੀਤਾ। ਸਿਮਰਨ ਬੋਲੀ, ਤੁਹਾਨੂੰ ਰਤੀ ਭਰ ਵੀ ਸ਼ਰਮ ਨਹੀਂ ਆਉਂਦੀ? ਫਰਜ਼ ਨਿਭਾਉਣ ਦੇ ਸਮੇਂ ਕਿਸੇ ਨੇ ਨਹੀਂ ਨਿਭਾਇਆ। ਇੱਕ ਨੇ ਗੁੱਸੇ ਵਾਲੀਆਂ ਗੱਲਾਂ ਨਾਲ ਮੰਮੀ ਪਾਪਾ ਨੂੰ ਰੋਟੀ ਦਿੱਤੀ ਤੇ ਦੂਜੇ ਨੇ ਹਰ ਵਕਤ ਕੁਝ ਨਾ ਕੁਝ ਬਹਾਨਾ ਬਣਾ ਕੇ ਆਪਣਾ ਪੱਲਾ ਝਾੜ ਲਿਆ ਅਤੇ ਅੱਜ ਉਹਨਾਂ ਦੇ ਫੈਸਲੇ ਤੇ ਤੁਸੀਂ ਉਂਗਲ ਉਠਾ ਰਹੇ ਹੋ। ਚੰਗਾ ਕੀਤਾ ਪਾਪਾ ਜੀ ਨੇ ਜੋ ਜਾਂਦੇ ਜਾਂਦੇ ਸਹੀ ਫੈਸਲਾ ਕੀਤਾ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਪਈ। ਦੋਨਾਂ ਭਰਾ ਸਿਮਰਨ ਅਤੇ ਮਨਿੰਦਰ ਨੂੰ ਕਹਿਣ ਲੱਗੇ, ਜ਼ਰੂਰ ਇਹ ਸਭ ਕੁਝ ਤੁਸੀਂ ਹੀ ਕੀਤਾ ਹੋਵੇਗਾ। ਆਖਰੀ ਵਕਤ ਤੇ ਸਿਮਰਨ ਹੀ ਉਸ ਨੂੰ ਮਿਲਣ ਆਈ ਸੀ, ਜ਼ਰੂਰ ਉਹਨੇ ਇਹੀ ਕੁਝ ਸਿਖਾਇਆ ਹੋਊਗਾ। ਮਨਿੰਦਰ ਬੋਲਿਆ, ਸਾਨੂੰ ਕੁਝ ਸਿਖਾਉਣ ਦੀ ਜ਼ਰੂਰਤ ਨਹੀਂ, ਪਾਪਾ ਜੀ ਖੁਦ ਸਮਝਦਾਰ ਸੀ, ਉਹਨਾਂ ਨੂੰ ਪਤਾ ਸੀ ਕਿ ਉਹ ਲੋਕਾਂ ਲਈ ਕੀ ਮਾਇਨੇ ਰੱਖਦੇ ਨੇ। ਕਾਸ਼ ਕਿ ਤੁਸੀਂ ਵੀ ਆਪਣੇ ਮਾਂ-ਬਾਪ ਲਈ ਥੋੜਾ ਵਕਤ ਕੱਢਦੇ ਤਾਂ ਅੱਜ ਤੁਹਾਨੂੰ ਇਹ ਦਿਨ ਦੇਖਣਾ ਨਾ ਪੈਂਦਾ। ਤੁਹਾਡੇ ਭਵਿੱਖ ਲਈ ਪ੍ਰਮਾਤਮਾ ਅੱਗੇ ਮੈਂ ਅਰਦਾਸ ਕਰਾਂਗਾ, ਜੋ ਤੁਸੀਂ ਆਪਣੇ ਮਾਂ-ਪਿਓ ਨਾਲ ਕੀਤਾ ਉਹ ਤੁਹਾਡੇ ਬੱਚੇ ਤੁਹਾਡੇ ਨਾਲ ਨਾ ਕਰਨ। ਚੱਲ ਸਿਮਰਨ, ਹੁਣ ਪਾਪਾ ਜੀ ਨੇ ਜੋ ਜ਼ਿੰਮੇਵਾਰੀ ਦਿੱਤੀ ਆ ਉਸ ਨੂੰ ਨਿਭਾਉਣਾ ਵੀ ਆ। ਸਿਮਰਨ ਨੇ ਵਕੀਲ ਅੰਕਲ ਨੂੰ ਕਿਹਾ, ਅੰਕਲ ਇਹ ਗਹਿਣੇ ਵੇਚ ਕੇ ਮੈਂ ਪਾਪਾ ਜੀ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ ਤੇ ਐਫ ਡੀ ਵੀ ਅਮਾਨਤ ਦੇ ਰੂਪ ਵਿੱਚ ਜੋ ਮੇਰੇ ਕੋਲ ਆ ਉਹ ਵੀ ਇਸ ਆਸ਼ਰਮ ਤੇ ਜ਼ਰੂਰਤ ਪਈ ਤਾਂ ਮੈਂ ਲਾ ਦਊਂਗੀ। ਮੈਂ ਹਰ ਸਾਲ ਆਪਣੇ ਮਾਂ ਤੇ ਪਾਪਾ ਦਾ ਸ਼ਰਾਧ ਉਸ ਆਸ਼ਰਮ ਵਿੱਚ ਹੀ ਕਰਾਂਗੀ। ਹਰਦੇਵ ਸਿੰਘ ਆਸ਼ਿਆਨੇ ਵਿੱਚ।
ਕਿਉਂਕਿ ਜਦੋਂ ਮਾਂ ਤੇ ਪਾਪਾ ਜੀ ਉਸ ਸਮੇਂ ਵੀ ਇਹਨਾਂ ਕੋਲ ਫੁਰਸਤ ਨਹੀਂ ਸੀ। ਹੁਣ ਮੈਂ ਜੋ ਪਾਪਾ ਜੀ ਨੇ ਮੈਨੂੰ ਆਖਰੀ ਜ਼ਿੰਮੇਵਾਰੀ ਦਿੱਤੀ ਆ, ਮੈਂ ਉਸ ਨੂੰ ਪੂਰੇ ਮਨ ਨਾਲ ਨਿਭਾਉਂਗੀ। ਰਣਦੀਪ ਬੋਲੀ, ਵੇਖਿਆ, ਮੈਂ ਕਹਿੰਦੀ ਸੀ ਕਿ ਤੁਹਾਡੇ ਪਾਪਾ ਜੀ ਜਿੰਨੇ ਦੇਖਣ ਵਿੱਚ ਸਿੱਧੇ ਸਾਦੇ ਨੇ, ਅੰਦਰੋਂ ਓਨੇ ਹੀ ਜ਼ਿਆਦਾ ਚਲਾਕ ਨੇ। ਕੀ ਸਹੀ ਨਿਆਂ ਕੀਤਾ ਉਹਨਾਂ ਨੇ? ਸਾਡੇ ਕੋਲ ਆਉਂਦੇ ਸੀ ਅਤੇ ਮੈਂ ਖਾਣਾ ਬਣਾ ਕੇ ਖਵਾਉਂਦੀ ਸੀ, ਉਹ ਵੀ ਯਾਦ ਨਹੀਂ ਰਿਹਾ ਉਹਨਾਂ ਨੂੰ। ਸਿਮਰਨ ਸਾਹਮਣੇ ਹੋ ਕੇ ਬੋਲੀ, ਥੋੜੀ ਸ਼ਰਮ ਕਰ ਭਾਬੀ, ਤੁਹਾਡੇ ਬੱਚੇ ਵੀ ਸੁਣ ਰਹੇ ਨੇ। ਜਿੰਨਾ ਤੁਸੀਂ ਮੇਰੇ ਮਾਂ ਤੇ ਪਾਪਾ ਦੇ ਲਈ ਕੀਤਾ, ਉਸ ਤੋਂ ਜ਼ਿਆਦਾ ਤਾਂ ਤੂੰ ਪੈਸੇ ਲੈ ਲੈਂਦੀ ਸੀ। ਮੈਨੂੰ ਸਾਰਾ ਪਤਾ ਆ, ਪਰ ਮੈਂ ਕਦੀ ਇਸ ਮਾਮਲੇ ਵਿੱਚ ਨਹੀਂ ਸੀ ਪੈਣਾ ਚਾਹੁੰਦੀ, ਇਹ ਸੋਚ ਕੇ ਕਿ ਅੱਜ ਨਾ ਕੱਲ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਊਗਾ ਤੇ ਤੁਸੀਂ ਆਪਣੇ ਬਜ਼ੁਰਗਾਂ ਦੇ ਨਾਲ ਆਪਣਾ ਰਿਸ਼ਤਾ ਸੁਧਾਰ ਲਓਗੇ। ਪਰ ਨਹੀਂ, ਮੈਨੂੰ ਤਾਂ ਇਹ ਡਰ ਹੈ ਕਿ ਬੁਢਾਪੇ ਵਿੱਚ ਤੁਹਾਡੇ ਬੱਚੇ ਤੁਹਾਡੇ ਨਾਲ ਕੀ ਵਿਹਾਰ ਕਰਨਗੇ। ਤੁਹਾਡੇ ਵਰਗਿਆਂ ਨਾਲ ਮੈਂ ਕੋਈ ਰਿਸ਼ਤਾ ਨਹੀਂ ਰੱਖਣਾ। ਜਦੋਂ ਮੰਮੀ ਪਾਪਾ ਲਈ ਹੀ ਤੁਹਾਡੇ ਕੋਲ ਫੁਰਸਤ ਨਹੀਂ ਸੀ ਤਾਂ ਮੇਰੇ ਲਈ ਕੀ ਹੋਵੇਗੀ? ਚਲੋ, ਮੇਰੀ ਆਖਰੀ ਸਤਿ ਸ਼੍ਰੀ ਅਕਾਲ। ਇੰਨਾ ਕਹਿ ਕੇ ਸਿਮਰਨ ਆਪਣੇ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਸਫ਼ਰ ਤੇ ਚੱਲ ਪਈ। ਵਕਤ ਬੀਤਿਆ, ਉਹਨਾਂ ਦੇ ਨਾਲ ਵੀ ਉਹੀ ਹੋਇਆ ਜੋ ਉਹਨਾਂ ਦੇ ਆਪਣੇ ਬੁੱਢੇ ਮਾਪਿਓ ਦੇ ਨਾਲ ਕੀਤਾ ਸੀ। ਬੱਚੇ ਵੱਡੇ ਹੋਏ ਉਹਨਾਂ ਦੇ, ਉਹਨਾਂ ਨੇ ਮਾਡਰਨ ਪਤਨੀਆਂ ਦੇ ਨਾਲ ਵਿਆਹ ਕਰਵਾਇਆ ਤੇ ਹਰਦੇਵ ਸਿੰਘ ਦੇ ਮੁੰਡਿਆਂ ਅਤੇ ਨੂੰਹਾਂ ਨੂੰ ਉਹਨਾਂ ਦੇ ਬੱਚਿਆਂ ਨੇ ਘਰ ਤੋਂ ਧੱਕੇ ਮਾਰ ਕੇ ਫਿਰ ਆਸ਼ਰਮ ਵਿੱਚ ਪਹੁੰਚਾ ਦਿੱਤਾ। ਅੱਜ ਨੂੰਹਾਂ ਤੇ ਪੁੱਤ ਇੱਕ ਬਿਰਧ ਆਸ਼ਰਮ ਵਿੱਚ ਆਪਣੀ ਜ਼ਿੰਦਗੀ ਰੁੱਖੀ ਸੁੱਖੀ ਰੋਟੀ ਖਾ ਕੇ ਆਪਣਾ ਵਕਤ ਗੁਜ਼ਾਰ ਰਹੇ ਨੇ ਅਤੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਰੱਬ ਕੋਲੋਂ ਮਾਫੀ ਮੰਗ ਰਹੇ ਨੇ। ਤਾਂ ਦੋਸਤੋ, ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ ਤੇ ਸ਼ੇਅਰ ਵੀ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।